ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ, ਸ਼ਾਹਕੋਟ ਮੇਰਾ ਏਰੀਆ ਵਾ ਜੀ। ਤੇ ਮੇਰਾ ਭਰਾ 2023 ਤੇ ਜੁਲਾਈ ਮਹੀਨੇ ਦੀ 9 ਤਰੀਕ ਨੂੰ ਅਰਮੀਨੀਆ ਗਿਆ ਸੀਗਾ। ਹਰਦੀਪ ਸ਼ਰਮਾ ਏਜੰਟ ਦਾ ਨਾਮ ਆ, ਫਰੀਦਕੋਟ ਦਾ ਏਜੰਟ ਆ। ਅਸੀਂ ਉਹਨਾਂ ਨੂੰ 2.5 ਲੱਖ ਰੁਪਈਆ ਦਿੱਤਾ ਸੀਗਾ ਜੀ। ਤੇ ਅਸੀਂ ਸੰਤ ਬਾਬਾ seechewal ਕੋਲ ਆਏ ਸੀਗੇ, ਉਹਨਾਂ ਨੂੰ ਸਾਰੀ ਡਿਟੇਲ ਦੱਸੀ ਸੀ ਕਿ ਸਾਡੇ ਬੰਦੇ, ਮੇਰਾ ਭਰਾ ਅਜੇ ਅਰਮੀਨੀਆ ਦੇ ਵਿੱਚ ਫਸਿਆ ਹੋਇਆ ਵਾ, ਤੇ ਅਸੀਂ ਉਹਦੇ ਵਾਸਤੇ ਬਾਬਾ ਜੀ ਕੋਲ ਆਏ ਕਿ ਸਾਡਾ ਮਸਲਾ ਹੱਲ ਕਰੋ ਕੋਈ ਨਾ ਕੋਈ।
ਫਸਣ ਦਾ ਕਾਰਨ ਕੀ ਹੈ ਉੱਥੇ?
ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ ਜੀ।
ਤੇ ਬਾਰਡਰ ਕ੍ਰਾਸ ਕਰਨਾ ਚਾਹੁੰਦੇ ਸੀ?
ਇਹ ਜਾਰਜੀਆ ਦਾ ਬਾਰਡਰ ਸੀਗਾ ਜੀ। ਜਾਰਜੀਆ ਦਾ ਬਾਰਡਰ ਕ੍ਰੋਸਿੰਗ ਦੇ ਚੱਕਰ ਦੇ ਵਿੱਚ ਇਹ ਫੜ ਹੋ ਗਏ, ਬਾਰਡਰ ਤੋਂ ਕਿਲੋਮੀਟਰ ਪਿੱਛੋਂ ਫੜ ਹੋਏ।
ਜਿਹੜੀ ਵੀਡੀਓ ਵਾਇਰਲ ਹੋਈ ਹੈ ਤੁਹਾਡੇ ਪਰਿਵਾਰਕ ਮੈਂਬਰਾਂ ਦੀ?
ਹਾਂਜੀ।
ਉਹ ਕਿੱਥੇ ਬਣੀ ਹੈ ਵੀਡੀਓ?
ਵੀਡੀਓ ਜੇਲ੍ਹ 'ਚ ਹੀ ਬਣੀ, ਅੰਦਰੋਂ ਫਿਰ ਵੀਡੀਓ ਕੀਤੀ ਉਹਨਾਂ ਨੇ ਵਾਇਰਲ।
ਕਿੰਨੇ ਸਮੇਂ ਤੋਂ ਫਸੇ ਹੋ?
ਇਹ ਇਹਨਾਂ ਨੂੰ 3 ਮਹੀਨੇ ਹੋ ਚੱਲੇ ਸਰ।
ਕਿੰਨੇ ਜਾਣੇ ਕੋਲ?
ਟੋਟਲ 12 ਮੁੰਡੇ ਆ ਜੀ ਇਹ।
ਉੱਥੇ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦੇ ਨਾਲ ਜਾਂ ਕਿਸੇ ਸਰਕਾਰੀ ਅਫਸਰ ਦੇ ਨੁਮਾਇੰਦੇ ਦੇ ਨਾਲ ਜਾਂ ਕੁਛ? ਕਦੋਂ ਛੁੱਟਣਗੇ, ਕੀ ਗੱਲਬਾਤ ਸਾਰੀ?
ਨਹੀਂ, ਉਧਰ ਤਾਂ ਨਹੀਂ ਕੋਈ ਨਹੀਂ ਗੱਲ ਹੋਈਗੀ। ਅਸੀਂ ਬਸ ਵਿਦੇਸ਼ ਮੰਤਰਾਲੇ ਨੂੰ ਐਪਲੀਕੇਸ਼ਨ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਫਿਰ ਅਸੀਂ ਬਾਬੇ ਕੋਲ ਆਏ ਸੀ ਤੇ ਸੰਤਾਂ ਕੋਲ ਆਏ ਸੀਗੇ।
ਜਿਸ ਏਜੰਟ ਦੇ ਵੱਲੋਂ ਭੇਜਿਆ ਗਿਆ, ਉੱਥੇ ਕੋਈ ਕਾਰਵਾਈ ਦੀ ਕੋਈ?
ਨਹੀਂ, ਉੱਤੇ ਨਹੀਂ ਕੁਛ ਨਹੀਂ ਗਾ ਜੀ।
ਕੋਈ ਕਾਰਵਾਈ ਨਹੀਂ ਕੀਤੀ ਗਈ ਤੁਹਾਡੇ ਵੱਲੋਂ?
ਨਹੀਂ, ਕੋਈ ਨਹੀਂ ਕੀਤੀ ਜੀ।
ਕਰਨਾ ਚਾਹੁੰਦੇ ਹੋ ਕਾਰਵਾਈ?
ਹਾਂਜੀ, ਸਾਨੂੰ ਇਹ ਆ ਕਿ ਸਾਡਾ ਬੰਦੇ ਬਾਹਰ ਆ ਜਾਣ, ਬਸ ਇਹੀ ਆ ਜੀ।
ਗੱਲ ਕੀ ਹੋਈ ਸੀ ਉਹਦੇ ਨਾਲ, ਤੈਅ ਕੀ ਹੋਇਆ ਸੀ?
ਤੇ ਏਜੰਟ ਦੇ ਨਾਲ ਤਾਂ ਬਸ ਤਹਿਤ ਕੁਛ ਨਹੀਂ ਹੋਇਆ, ਬਸ ਇਹ ਸੀਗਾ ਵੀ ਉਹਨਾਂ ਨੇ ਬਾਹਰ ਜਾਣਾ ਸੀਗਾ, ਉਹਨੂੰ ਭੇਜ ਦਿੱਤਾ ਸੀ, ਕਹਿੰਦੇ ਬਾਹਰ ਜਾਣਾ।
ਜਾਣਾ ਕਿੱਥੇ ਸੀ?
ਅਰਮੀਨੀਆ ਗਿਆ ਜੀ।
ਜਾਣਾ ਵੀ ਅਰਮੀਨੀਆ ਸੀ?
ਹਾਂਜੀ, ਅਰਮੀਨੀਆ ਗਿਆ ਸੀਗਾ, ਅਰਮੀਨੀਆ ਦਾ ਲਾਇਆ ਸੀਗਾ ਜੀ। ਹਾਂਜੀ।
ਉਹ ਤੋਂ ਅੱਗੇ ਨਹੀਂ ਜਾਣਾ ਚਾਹੁੰਦੇ ਕਿਤੇ?
ਉਹ ਤੋਂ ਅੱਗੇ ਆਹ ਹੀ ਆ ਬਾਰਡਰ ਕ੍ਰੋਸਿੰਗ ਦਾ ਚੱਕਰ ਸੀਗਾ, ਤੋਂ ਗਾਂਹ ਕੰਮ ਦੇ ਕਹਿੰਦੇ ਸੀਗੇ ਥੋੜਾ ਜਿਹਾ ਹਾਲਾਤ ਇਦਾਂ ਦੇ ਸੀਗੇ, ਅਰਮੀਨੀਆ 'ਚ ਕੰਮ ਕੁਮ ਹੈ ਨਹੀਂ ਸੀਗਾ, ਗਾਂਹ ਨਿਕਲਣ ਦਾ ਚਾਂਸ ਕੀਤਾ ਸੀ ਇਹਨਾਂ ਨੇ। ਹਾਂਜੀ।
ਗਏ ਕਿਹੜੇ ਵੀਜ਼ੇ ਤੇ ਸੀ?
ਇਹ ਆਪਣੇ ਆਪ ਤੇ ਗਏ ਦੂਜਾ ਵਰਕ ਪਰ ਮੇਰੇ ਹਿਸਾਬ ਨਾਲ ਟੂਰਿਸਟ ਹੀ ਹੋਣਾ ਵਾ, ਵਰਕ ਪਰਮਿਟ ਤਾਂ ਨਹੀਂ ਸੀਗਾ।
ਵਰਕ ਪਰਮਿਟ ਸੀ ਜਾਂ ਟੂਰਿਸਟ ਸੀ?
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਇਹ ਹੈ ਸਾਡੇ ਬੰਦੇ, ਜਿਹੜਾ ਮੇਰਾ ਭਰਾ ਵਾ ਜੇ ਆ, ਉਹ ਬਾਹਰ ਆ ਜਾਵੇ ਜੀ।
ਮੈਂ ਅੱਜ sant seechewal ਕੋਲ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਰੋਸ਼ਨ ਹੈ ਜੀ ਤੇ ਸਰ ਮੇਰਾ ਭਰਾ ਰਾਮਪਾਲ, ਉਹਨਾਂ ਦੀ ਉਮਰ 35 ਸਾਲ ਹੈ ਜੀ ਤੇ ਉਹ ਨਾ ਅਰਮੀਨੀਆ ਗਿਆ ਸੀਗਾ ਜੀ 2023 ਦੇ ਵਿੱਚ ਤੇ 2024 ਦੇ ਵਿੱਚ ਉਹਨੂੰ ਉੱਥੇ ਇੱਕ ਏਜੰਟ ਮਿਲਿਆ ਜੀ, ਉਹਦਾ ਨਾਮ ਲਾਡੀ ਗਿੱਲ ਸੀਗਾ। ਉਹਨੇ ਉਹਨੂੰ ਕਿਹਾ ਵੀ ਤੈਨੂੰ ਇਟਲੀ ਦਾ ਸਟਿੱਕਰ ਵੀਜ਼ਾ ਲੈ ਕੇ ਦੇਵਾਂਗੇ ਤੇ ਉਹਦੇ ਨਾਲ 9 ਲੱਖ ਰੁਪਏ ਦੀ ਗੱਲ ਤੈਅ ਹੋਈ ਸੀਗੀ ਜੀ। ਪੇਮੈਂਟ ਵੀ ਉਹਨੇ ਸਾਰੀ ਲੈ ਲਈ ਤੇ ਇਹਨਾਂ ਨੂੰ ਮਤਲਬ ਇੱਕ ਗੱਡੀ ਦੇ ਵਿੱਚ ਲਿਜਾ ਕੇ ਲੋਕੇਸ਼ਨ ਭੇਜਤੀ ਵੀ ਤੁਸੀਂ ਇੱਥੇ ਆ ਜਾਓ, ਤੁਹਾਨੂੰ ਪਾਸਪੋਰਟ ਦੇ ਦਾਂਗੇ, ਪਰ ਉਹਨੇ ਪਾਸਪੋਰਟ ਵੀ ਨਹੀਂ ਦਿੱਤੇ ਹੈਗੇ ਤੇ 1 ਕਿਲੋਮੀਟਰ ਬਾਰਡਰ ਦੇ ਪਿੱਛੇ ਤਾਰਤਾ ਇਹਨਾਂ ਨੂੰ। ਉੱਧਰ ਦੀ ਸਰਕਾਰ ਉਹਨੇ, ਫੌਜ ਨੇ ਇਹਨਾਂ ਨੂੰ ਫੜ ਲਿਆ ਜੀ ਫਿਰ ਤੇ ਜੇਲ੍ਹ ਦੇ ਵਿੱਚ ਬੰਦ ਕਰ ਲਿਆ ਤੇ ਹੁਣ ਅਸੀਂ ਏਜੰਟ ਦੇ ਖਿਲਾਫ ਵੀ ਕਾਰਵਾਈ ਕਰਨੀ ਸੀ, ਪਰ ਏਜੰਟ ਸਾਨੂੰ ਧਮਕੀਆਂ ਦੇਈ ਗਿਆ ਜੀ ਵਾਰ-ਵਾਰ ਫੋਨ ਕਰਕੇ ਵੀ ਜੇ ਤੁਸੀਂ ਕੁਝ ਕਰਿਆ ਤਾਂ ਤੁਹਾਡਾ ਮੁੰਡਾ ਮੈਂ ਜੇਲ੍ਹ ਦੇ ਵਿੱਚ ਮਰਵਾ ਦੂੰਗਾ, ਵੀ ਮੇਰੇ ਗੈਂਗਸਟਰਾਂ ਨਾਲ ਸੰਬੰਧ ਆ, ਮੈਂ ਤੁਹਾਡੇ ਮਤਲਬ ਪਰਿਵਾਰ ਨੂੰ ਵੀ ਹਾਨੀ ਪਹੁੰਚਾ ਸਕਦਾ ਹਾਂ। ਸਾਡੇ ਨਾਲ ਆਹ ਗੱਲ ਕਰੀ ਹੈ ਜੀ ਉਹਨੇ। ਤੇ ਮੁੜ ਕੇ ਜੀ ਫਿਰ ਅਸੀਂ ਜੇਲ੍ਹ ਦੇ ਵਿੱਚੋਂ ਵੀਡੀਓ ਵਾਇਰਲ ਕਰਵਾਈ ਜੀ, ਉਹਦੇ ਵਿੱਚ ਮੇਰਾ ਭਰਾ ਵੀ ਨਾਲ ਆ ਜੀ। ਤੇ ਵੀਡੀਓ ਫਿਰ ਸੰਤ ਬਾਬੇ ਕੋਲ ਪਹੁੰਚੀ ਤੇ ਇਹਨਾਂ ਨੇ, ਬਾਬਾ ਜੀ ਨੇ ਵੀਡੀਓ ਮਤਲਬ ਦੇਖੀ ਤੇ ਕਾਰਵਾਈ ਕੀਤੀ ਜੀ, ਤੇ ਹੁਣ ਸਾਨੂੰ ਬੁਲਾਇਆ ਜੀ ਇੱਥੇ ਤੇ ਅਸੀਂ ਆਏ ਸੀ ਜੀ। ਬਾਕੀ ਬਾਬਾ ਜੀ ਨਾਲ ਗੱਲ ਹੋ ਚੁੱਕੀ ਹੈ ਜੀ। ਬਾਬਾ ਜੀ ਨੇ ਸਾਨੂੰ ਕਿਹਾ ਵੀ ਹੁਣ ਅਸੀਂ ਬੰਦੇ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਅਸੀਂ ਅੰਬੈਸੀ ਨੂੰ ਵੀ ਮਤਲਬ ਪਾਇਆ ਹੋਇਆ ਜੀ ਐਪਲੀਕੇਸ਼ਨ।
ਕਿੰਨੇ ਚਿਰ ਤੋਂ ਉੱਥੇ ਬੰਦ ਨੇ?
ਸਰ, ਉਹਨਾਂ ਨੂੰ 3 ਮਹੀਨੇ ਹੋ ਗਏ, ਚੌਥਾ ਮਹੀਨਾ ਚੱਲ ਰਿਹਾ ਹੈ।
ਇਹ ਸਾਰੇ ਇਕੱਠੇ ਹੀ ਫੜ ਹੋਏ 12 ਜਣੇ?
ਸਰ, ਇਹ 12 ਥੋੜੇ ਥੋੜੇ ਗੈਪ ਦੇ ਨਾਲ ਫੜ ਹੋਏ ਆ ਤੇ ਮੇਰੇ ਭਰਾ ਦੇ ਨਾਲ 7 ਮੁੰਡੇ ਆ ਜੀ ਟੋਟਲ। ਇਹ 7 ਮੁੰਡਿਆਂ ਨੂੰ ਇੱਕੋ ਏਜੰਟ ਲਾਡੀ ਗਿੱਲ ਤੇ ਇੱਕ ਇਹਨਾਂ ਦੇ ਨਾਲ ਕੋਈ ਹੋਰ ਏਜੰਟ ਆ ਅਲੀ, ਉਹਨੇ ਫਸਾਇਆ ਜੀ 7 ਮੁੰਡਿਆਂ ਨੂੰ।
ਏਜੰਟ ਤੇ ਕਾਰਵਾਈ ਨਹੀਂ ਕੀਤੀ?
ਏਜੰਟ ਤੇ ਕਾਰਵਾਈ ਸਰ ਹੁਣ ਅਸੀਂ ਲਿਖੀ ਹੋਈ ਆ, ਮਤਲਬ ਰਿਪੋਰਟ ਦੇਣੀ ਆ। ਕਾਰਵਾਈ ਇਸ ਲਈ ਨਹੀਂ ਕਰੀ ਕਿਉਂਕਿ ਸਾਨੂੰ ਬਾਰ-ਬਾਰ ਧਮਕੀਆਂ ਦੇਈ ਜਾਂਦਾ ਸੀਗਾ ਜੀ ਵੀ ਤੁਹਾਡੇ ਮਤਲਬ ਫੈਮਿਲੀ ਨੂੰ ਮੈਂ ਚੁਕਾ ਦੂੰਗਾ, ਤੁਹਾਡੇ ਭਰਾ ਨੂੰ ਜੇਲ੍ਹ ਦੇ ਵਿੱਚ ਮਰਵਾ ਦੂੰਗਾ। ਤੇ ਪਲੱਸ ਸਾਡੇ ਦੋਨਾਂ ਦੇ ਨਾ ਇੱਕ ਮੁੰਡਾ ਹੋਰ ਆ ਜੀ, ਮਨੀਰ ਆ ਉਹਦਾ ਨਾਮ, ਤੇ ਮੇਰੇ ਭਰਾ ਦਾ ਨਾਮ ਰਾਮਪਾਲ ਆ। ਉਹਨਾਂ ਦੇ ਪਾਸਪੋਰਟ ਏਜੰਟ ਦੇ ਕੋਲੇ ਆ। ਉਹ ਕਹਿੰਦਾ ਮੈਂ ਤੁਹਾਨੂੰ ਪਾਸਪੋਰਟ ਵੀ ਨਹੀਂ ਦੇਣੇ ਹੈਗੇ, ਤੁਸੀਂ ਜੋ ਮਰਜ਼ੀ ਕਰ ਲਓ, ਤੇ ਪਾਸਪੋਰਟ ਵੀ ਪਾੜਨ ਦੀ ਧਮਕੀ ਦਿੰਦਾ ਹੈ ਸਾਨੂੰ। ਠੀਕ।
ਹੁਣ ਅਖੀਰ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਸਾਡੀ ਬਾਬਾ ਜੀ ਅੱਗੇ ਇਹੀ ਹੈ, ਸਾਡੇ ਬਸ ਮੁੰਡਿਆਂ ਨੂੰ ਜਲਦੀ ਜਲਦੀ ਰਿਹਾ ਕਰਾ ਦਿਓ ਜੀ ਤੇ ਏਜੰਟ ਦੇ ਖਿਲਾਫ ਕਾਰਵਾਈ ਕਰਨ ਵਿੱਚ ਸਾਡੀ ਮਦਦ ਕੀਤੀ ਜਾਵੇ।
ਜਿਹੜੇ 12 ਨੌਜਵਾਨ ਨੇ, ਕਿਹੜੇ ਕਿਹੜੇ ਇਲਾਕੇ ਦੇ ਨੇ?
ਇਹ ਅਲੱਗ-ਅਲੱਗ ਦੇ ਆ ਜੀ। ਮੇਰਾ ਭਰਾ ਤਾਂ ਜੀ ਆਪਣੇ panjab ਤੋਂ ਆ ਜੀ ਤੇ ਸਮਰਾਲਾ ਮਾਛੀਵਾੜਾ ਸ਼ਹਿਰ ਆ ਜੀ, ਤੇ ਬਾਕੀ ਕੋਈ ਇੱਕ ਕਲਕੱਤੇ ਦਾ ਮੁੰਡਾ ਵੀ ਹੈਗਾ ਜੀ ਤੇ ਪਟਿਆਲੇ ਦਾ ਵੀ ਹੈਗਾ ਆ, ਉੱਤਰਾਖੰਡ ਦੇ ਵੀ ਹੈਗੇ ਆ ਜੀ, ਕਈ ਕਈ ਪਾਸੇ ਦੇ ਆ ਜੀ ਮੁੰਡੇ ਸਾਰੇ। ਰਾਜਸਥਾਨ ਦਾ ਵੀ ਇੱਕ ਮੁੰਡਾ ਹੈਗਾ ਜੀ ਵਿੱਚ।
ਉਹ ਖਾਣ ਪੀਣ ਦੇ ਉਹਨਾਂ ਨੇ ਕਿਹਾ ਹੈਗਾ ਕਿ ਖਾਣ ਪੀਣਾ ਸਹੀ ਨਹੀਂ ਉੱਥੇ ਮਿਲ ਰਿਹਾ।
ਹਾਂਜੀ ਸਰ, ਖਾਣ ਪੀਣ ਨੂੰ ਉਹਨਾਂ ਨੂੰ ਥੋੜੇ ਦਿਨ ਤਾਂ, 4-5 ਦਿਨ ਤਾਂ ਪਹਿਲਾਂ ਭੁੱਖੇ ਰੱਖਿਆ ਗਿਆ ਬਿਲਕੁਲ। ਉਹਨਾਂ ਦਾ ਫੋਨ ਇਹ ਦੱਸਿਆ ਉਹਨਾਂ ਨੇ, ਤੇ ਬਾਅਦ ਵਿੱਚ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੂੰ ਖਾਣ ਵਾਸਤੇ ਗਾਂ ਤੇ ਮੱਝ ਦਾ ਮਾਸ ਦਿੱਤਾ ਜਾਂਦਾ ਸੀ, ਜੋ ਕਿ ਇਹ ਬੰਦੇ ਤਕਰੀਬਨ ਇਹਨਾਂ ਦੇ ਵਿੱਚੋਂ ਸੱਤਾਂ ਦੇ ਵਿੱਚੋਂ ਜਿਹੜੇ ਸੱਤ ਫੜ ਹੋਏ ਜੀ, 4-5 ਤਾਂ ਬਿਲਕੁਲ ਵੈਜੀਟੇਰੀਅਨ ਆ, ਮੇਰਾ ਬ੍ਰਦਰ ਵੀ ਵੈਜੀਟੇਰੀਅਨ ਹੈ ਬਿਲਕੁਲ। ਤੇ ਉਹਨਾਂ ਨੂੰ ਇਹ ਚੀਜ਼ ਦਿੱਤੀ ਜਾਂਦੀ ਸੀ, ਉਹਨਾਂ ਨੇ ਸਾਫ਼ ਮਨਾ ਕਰਤਾ ਖਾਣ ਨੂੰ, ਪਰ ਹੋਰ ਕੁਝ ਨਹੀਂ ਦਿੱਤਾ ਜਾਂਦਾ ਸੀ, ਇੱਕ ਬ੍ਰੈਡ ਦਿੱਤਾ ਜਾਂਦਾ ਬਸ ਉਹਨਾਂ ਨੂੰ।
ਉਹ ਕੁੱਟਮਾਰ ਤਾਂ ਨਹੀਂ?
ਕੁੱਟਮਾਰ ਸਰ ਸਟਾਰਟਿੰਗ ਦੇ ਵਿੱਚ ਥੋੜਾ ਜਿਹਾ ਮੈਨੂੰ ਲੱਗਦਾ ਉਹਨਾਂ ਦੇ ਨਾਲ ਹੋਇਆ, ਕਿਉਂਕਿ ਉਹਨਾਂ ਦੀ ਇੱਕ ਫੋਟੋ ਆਈ ਸੀਗੀ ਉਹਦੇ ਵਿੱਚੋਂ ਤੇ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਅੱਖਾਂ ਦੇ ਵੀ ਪ੍ਰਭਾਵ ਜਿਹਾ ਲੱਗਿਆ ਮੈਨੂੰ। ਪਰ ਬਾਅਦ ਵਿੱਚ ਭਰਾ ਨੇ ਫੋਨ ਕਰਕੇ ਦੱਸਿਆ ਵੀ ਚਲੋ ਐਸੀ ਵੈਸੀ ਕੋਈ ਗੱਲ ਨਹੀਂ ਹੈਗੀ ਵੀ ਕੁੱਟਮਾਰ ਨਹੀਂ।
ਉਸ ਤੋਂ ਬਾਅਦ ਅਸਾਂ seechewal ਨਾਲ ਜਦੋਂ ਰਾਬਤਾ ਕਾਇਮ ਕੀਤਾ, ਕੁਝ ਖਾਣਾ ਪੀਣਾ ਉਹਨਾਂ ਠੀਕ ਹੋਇਆ ਉੱਥੇ?
ਹਾਂਜੀ ਸਰ, ਹਲੇ ਫੋਨ ਨਹੀਂ ਆਇਆ ਜੀ ਅੰਦਰੋਂ ਜੇਲ੍ਹ ਦੇ ਵਿੱਚੋਂ ਸਾਨੂੰ, ਤੇ ਪਰ ਜਿੱਦਾਂ ਹੀ ਫੋਨ ਆਊਗਾ ਫਿਰ ਸਾਨੂੰ ਪਤਾ ਲੱਗ ਜਾਣਾ ਵੀ ਖਾਣਾ ਪੀਣਾ ਸਹੀ ਹੋ ਗਿਆ ਕਿ ਨਹੀਂ। ਬਾਕੀ ਸਾਨੂੰ ਲੱਗਦਾ ਜੀ ਹੋ ਜਾਊਗਾ ਸਹੀ ਸਾਰਾ ਕੁਝ। ਹਾਂਜੀ।